ਹਾਂਜੀ ਮਿੱਤਰੋ, ਕੀ ਹਾਲ ਚਾਲ? ਤੇ ਮੈਂ ਤੁਹਾਡਾ ਵੀਰ Rajan Malhi. ਉਮੀਦ ਕਰਦੇ ਹਾਂ ਵੀ ਸਾਰੇ ਠੀਕ ਠਾਕ ਹੋਵੋਗੇ। ਤੇ 1509 ਆਪਾਂ ਵਢਾ ਲਈ ਸੀ ਉਦੋਂ, ਤੇ ਪੈਲੀਆਂ ਪੂਲੀਆਂ ਬਣਾ ਕੇ ਤੇ ਅੱਜ ਆਪਣੀ ਤਿਆਰੀ ਹੈ ਮਟਰ ਬੀਜਣ ਦੀ। ਤੇ ਕਰਨ ਭਾਜੀ ਹੋਣੀ ਖਾਦ ਖੋਲ੍ਹਦੇ ਆ। ਹੋਰ ਭਾਜੀ, ਕੀ ਹਾਲ ਜੀ?
ਹਾਂਜੀ।
ਠੀਕ ਠਾਕ ਜੀ?
ਨਜ਼ਾਰੇ।
ਹੈਂ?
ਨਜ਼ਾਰੇ।
ਨਜ਼ਾਰੇ ਆ। ਚਲੋ, ਬਾਕੀ ਝੋਨੇ ਤੇ ਮੇਰੇ ਹਿਸਾਬ ਨਾਲ ਪੰਜਾਬ 'ਚ ਕਿਸੇ ਦੇ ਨਹੀਂ ਰਹੇ ਜਿਨ੍ਹਾਂ ਨੂੰ ਹਲਦੀ ਨਾ ਪਈ ਹੋਵੇ। ਤੇ ਇੱਧਰ ਸਾਡੇ ਵਾਲਿਆਂ ਨੂੰ ਪੈ ਗਈ ਆ। ਤੇ ਵੇਖੋ ਕੀ ਬਣਦਾ ਹੁਣ। ਇੱਧਰ ਚੈੱਕ ਕਰੋ, ਜਿੰਨੀਆਂ ਮੁੰਜਰਾਂ ਉਨੀਆਂ ਹਲਦੀ ਦੀਆਂ ਮੁੰਜਰਾਂ ਬਣ ਗਈਆਂ। ਕਿਉਂ ਕਰਨ? ਹੈਂ? ਬਾਕੀ ਕਰਨ ਭਾਜੀ ਹੋਣਾਂ ਨੇ ਅੱਧਾ ਘੰਟੇ ਦੀ ਤਕਲੀਫ ਕਰਕੇ, ਮਿਹਨਤ ਕਰਕੇ ਇੱਕ ਬੋਰੀ ਖੋਲ੍ਹੀ ਆ ਜੀ। ਕਰਨ, ਇਸ ਹਿਸਾਬ ਨਾਲ ਤੇ ਆਪਾਂ ਛਾਵਾਂ ਪਾ ਹੀ ਦੇਣੀਆਂ।
ਹਿਸਾਬ ਨਾਲ ਕਾ ਘੇਰਤੇ ਆਪਾਂ।
ਹਾਂ, ਇਸ ਹਿਸਾਬ ਨਾਲ ਘੇਰਤੇ ਆ। ਚਲੋ, ਬੀਜ ਬੂ ਪਾ ਕੇ, ਖਾਦ ਪਾ ਕੇ ਤੇ ਆਪਾਂ ਕਿਰਨੇ ਕਰਦੇ ਆਂ ਸ਼ੁਰੂ। ਤੇ ਇੱਧਰ ਇਹੋ ਹੀ ਪਲਾਂਟ ਜਿਹੜਾ ਉਧਰੋਂ ਵੱਢਿਆ ਸੀ 1509 ਦਾ, ਇਹੋ ਅਜੇ ਤਿਆਰ ਹੋਇਆ ਵਾ। ਬਾਕੀ ਮੌਸਮ ਵੇਖੋ ਕੀ ਕਰਦਾ, ਬੀਜ ਤੇ ਬੀਜਣ ਤਾਂ ਲੱਗੇ ਆਪਾਂ ਪਹਿਲਾਂ। ਵੈਸੇ ਗਰਮੀ ਘਟੀ ਜਾਂਦੀ ਆ। ਵੈਸੇ ਪਿਛਲੀ ਵਾਰੀ ਤੇ ਵਾਹੁਣੇ ਪੈ ਗਏ ਆ, ਤੁਹਾਨੂੰ ਪਤਾ ਹੀ ਆ, ਵੀਡੀਓ ਵੀ ਪਾਈ ਸੀ ਆਪਾਂ। ਉਦੋਂ ਕੋਈ ਫਲ ਫੁੱਲ ਨਹੀਂ ਲੱਗਾ। ਉਹ ਸਗੋਂ ਕੇਰੇ ਵੀ ਬਾਅਦ ਚੋਂ ਸੀ, ਜਿਹੜੇ ਪਹਿਲਾਂ ਕੇਰੇ ਸੀ ਉਹ ਫਿਰ ਵੀ ਨਿਕਲ ਆਏ, ਪਰ ਬਾਅਦ ਚੋਂ ਵਾਲੇ ਤੇ ਵਾਹੁਣੇ ਪਏ। ਹੈਂ, 59 11 ਐ ਆਉਂਦਾ ਝੋਟਾ। ਕਰਨ ਯਾਰ ਕੀ ਫਿਰ ਕੀ ਬਣੂਗਾ ਮਟਰਾਂ ਦਾ?
ਹੈਂ?
ਸੁੱਕ ਹੋ ਕੇ ਟੁੱਟ ਜਾਣਗੇ ਕਿ ਨਹੀਂ? ਟੁੱਟਣੇ ਤੇ ਚਾਹੀਦੇ ਆ।
ਲਓ ਵੀ ਮਿੱਤਰੋ, ਬਾਬੇ ਦਾ ਜਲ ਦਾ ਛੱਟਾ ਦਿੱਤਾ ਜਾ ਰਿਹਾ ਹੈ। ਪਹਿਲੀ ਵਾਰੀ ਸ਼ੁਰੂਆਤ ਹੋਣ ਲੱਗੀ ਹੈ ਮਟਰਾਂ ਦੀ।
ਪਹਿਲੀ ਵਾਰੀ ਨਹੀਂ, ਲਾਈ ਦੇ ਤੇ ਹਰ ਸਾਲ ਆ, ਪਰ ਬਾਬੇ ਦਾ ਛੱਟਾ ਦੇ ਕੇ ਲਾਈ ਦੇ ਆ।
ਐਤਕੀ।
ਬਾਬੇ ਦਾ ਨਾਮ ਲੈਣਾ ਪਹਿਲਾਂ, ਫਿਰ ਪੈਲੀ ਚ ਵਾੜਨਾ। ਚਲੋ, ਚਲਾਉਣ ਤੋਂ ਪਹਿਲਾਂ ਹੁਣ ਆਪਾਂ ਕਰਾਂਗੇ ਵੀ ਚੈੱਕ, ਇਹਦੀਆਂ ਪੋਲਾਂ ਸਾਰੀਆਂ ਚੱਲਦੀਆਂ। ਓਕੇ ਆ, ਪਿੱਛੋਂ ਤੇ ਓਕੇ ਹੀ। ਖਾਦ ਵੇਖ ਲਈ? ਖਾਦ ਵੀ ਓਕੇ ਆ। ਖਾਦ ਵੀ ਗਿਰਦੀ ਆ ਆਪਣੀ, ਉੱਧਰ ਵੀ ਗਿਰਦੀ ਆ, ਉੱਧਰ ਵੀ ਗਿਰਦੀ ਆ। ਓਕੇ ਆ। ਚੱਲ ਫਿਰ ਤੋਰੀਏ। ਚਲੋ ਵੀ ਤੋਰੀਏ ਬਾਬੇ ਦਾ ਨਾਂ ਲੈ ਕੇ। ਲੱਗ ਗਿਆ ਆਟੋ ਪਾਇਲਟ। ਸਹੀ ਕਰਨ ਡਿਆ।
ਲੋ ਵੀ ਮਿੱਤਰੋ, 3.5 ਕਿੱਲਿਆਂ 'ਚ ਆਪਾਂ ਬੀਜਤੇ ਮਟਰ ਤੇ ਬਾਕੀ ਰਹਿ ਗਏ ਆ 2.5 ਕਿੱਲੇ। ਇਹਨਾਂ 'ਚ ਹੁਣ ਵਾਹਲਿਆ ਟਰੈਕਟਰ ਤੇ ਬੀਜਦੇ ਆ ਵੀ। ਕਿੱਦਾਂ ਕਰਨ ਫਿਰ? ਹਾਲਾਤ ਤੇ ਵਿਖਾ ਮਾੜੇ ਜਿਹੇ ਆਪਣੇ।
ਖਾਦ ਵਰਗੀ ਨਾ ਕਰਨੀ।
ਉਹ ਨਹੀਂ ਕਰਦਾ ਖਾਦ ਵਰਗੀ।
ਅੱਧੀ ਤੇ ਖਾਦ ਤੁਸੀਂ ਏਦਾਂ ਹੀ ਛੱਟਾ ਛੁੱਟਾ ਦੇਤਾ।
ਉਹ ਛੱਟਾ ਦਿੰਦੇ ਆ, ਗਾਂਹ ਹੁਣ ਛੱਟੇ ਦਾ ਕੰਮ।
ਹੈਂ? ਉਹ ਅੱਧੀ ਤਾਂ ਉਹ ਪਈ ਹੈ ਥੱਲੇ।
ਖਿਲਾਰਤੀ ਇਹਨੇ ਅੱਗੇ।
ਹੈਂ?
ਮੇਰਾ ਤਾਂ ਛੱਟਾ ਦੇ ਕੇ ਪੜੀ ਪਰਲੀ ਪਾੜ ਪਾ ਕੇ ਤੇ
ਕਿਆ ਸੜਿਆ ਖਾਦ ਹੀ ਸੁੱਟੀ ਜਾਂਦਾ ਥੱਲੇ।
ਪਰਲੀ ਪਾੜ ਪਾ।
ਗਰਮੀ ਜ਼ਿਆਦੀ ਹੋ ਗਈ ਹੈ।
ਕਿਆ ਸੜਿਆ ਖਾਦ ਹੀ ਥੱਲੇ ਖਿਲਾਰੀ ਜਾਂਦਾ।
ਹਾਂ।
ਚੱਲ ਪਰਾਂ ਨੂੰ ਪਾ, ਪਰੇ ਨੂੰ, ਪਰਲੇ ਬੰਨੇ ਲਾ ਜਾ।
ਪਾ ਦਿੰਦੇ ਆ।
ਉੱਚੀ ਨੀਵੀਂ ਹੋਈ ਨੀ ਮਸ਼ੀਨ।
ਗਾੜੀ ਪਹਾੜ ਚੜ੍ਹਨਾ।
ਹਾਂ, ਪਹਾੜ ਤਾਂ ਅੱਧਾ ਆਪਾਂ ਚੜ੍ਹ ਗਏ ਆਂ ਤੇ।
ਅੱਧਾ ਚੜ੍ਹ ਗਏ ਆ ਤੇ।
ਅੱਧਾ ਹੀ ਰਹਿ ਗਿਆ ਵਾ ਥੋੜ੍ਹਾ ਕੁ।
ਅਗਲੀ ਪਹਾੜ ਤੋਂ ਸੂਏ ਵਾਲੇ ਬੰਨੇ ਚੜ੍ਹ ਗਿਆ। ਵੱਡਾ ਕਾਲਾ ਪਰਬਤ।
ਚੱਲੀਏ ਫਿਰ। ਹੋ।
ਚਲੀਏ।
ਚੱਲ।
ਹੈਂ, ਨਹੀਂ ਤੈਨੂੰ ਨਹੀਂ ਖੜਨਾ।
6 ਕਿੱਲਿਆਂ ਚੋਂ 5 ਕਿੱਲੇ ਆਪਾਂ ਕੇਰਤੇ ਆ, ਜਿਹੜੇ ਰਹਿ ਗਏ ਆ 1 ਕਿੱਲਾ ਉਹ ਬਾਪੂ ਹੋਣੀਂ ਗੇਰ ਦੇਣਗੇ ਹੁਣ। ਆਪਣੀ ਹੋ ਗਈ ਆ ਛੁੱਟੀ। ਕਰਨ ਭਾਜੀ, ਇੱਧਰ ਦੇਖੋ। ਭਾਜੀ, ਹਾਲਾਤ ਵਿਖਾਓ ਮਾੜੇ ਜਿਹੇ ਆਪਣੇ। ਇੰਨੇ ਮਾੜੇ ਹਾਲਾਤ। ਭਾਜੀ ਹੋਣੀਂ ਤੇ ਪੂਰੀ ਕੁਸ਼ਤੀ ਕਰਕੇ ਆਏ ਆ ਤੇ।
ਚਲੋ, ਬੰਨੇ ਬੁੰਨੇ ਬੰਨ੍ਹਣ ਦੇ ਹੁਣ ਆਪਣੇ ਬੰਦੇ, ਤੇ ਉਧਰ ਜਿਹੜਾ ਰਹਿ ਗਿਆ ਕਿੱਲਾ ਕੁ, ਉਹ ਬਾਪੂ ਹੋਣੀ ਗੇਰਦੇ ਲੱਗੇ ਆ। ਤੇ ਆਪਾਂ ਕਰਨ ਸਿਆਂ ਚੱਲੀਏ ਫਿਰ ਘਰੇ।
ਆਹ ਚੱਲੀਏ।
ਜਾਂ ਕੇਰ ਲੈ ਆਂਦੀ ਆ, ਫਿਰ ਮਸ਼ੀਨ ਲੈ ਜਾਂਗੇ ਤੇ ਉਹ ਫਿਰ ਖਾਲੇ ਵਾਲਾ ਲੈ ਆਵਾਂ ਮੁੜੇ।
ਲਿਆਉਣਾ ਸ਼ਾਮ ਨੂੰ।
ਹੈਂ?
ਆਹੋ।
ਖਾਲੇ ਖੂਲੇ ਪਾ ਕੇ ਆਪਣਾ ਇਹਦਾ ਕੰਮ ਡਨ ਕਰ ਦੇਣਾ ਵਾ। ਬਾਕੀ ਬੱਦਲਵਾਈ ਜਿਹੀ ਹੋਈ ਜਾਂਦੀ ਉੱਤੇ। ਕਿਉਂ ਕਰਨ?
ਆਹੋ।
ਅਗਲੇ ਹਫ਼ਤੇ ਦਾ ਮੀਂਹ ਦੱਸਦੇ ਆ ਤੇ ਵੇਖੋ ਹੁਣ ਕੀ ਬਣਦਾ ਵਾ। ਭਾਈ, ਕੋਈ ਸਮਾਚਾਰ ਦੇਣਾ ਚਾਹੋਗੇ?
ਨਹੀਂ, ਇਸ ਟਾਈਮ ਤੇ ਦੱਸ ਨਹੀਂ ਸਕਦੇ, ਮੀਂਹ ਵੀ ਆ ਸਕਦਾ ਹੈ, ਧੁੱਪ ਵੀ ਚੜ ਸਕਦੀ ਹੈ।
ਫਿਲਹਾਲ ਤੇ ਕੁਛ ਨਹੀਂ ਆ, ਨਾ ਸੂਰਜ ਦੀਂਹਦਾ ਹੈ ਤੇ ਨਾ ਕੋਈ ਬੱਦਲ ਆ, ਨਾ ਮੀਂਹ ਆ। ਕੰਮ ਖਤਰੇ ਵਾਲਾ ਜਿਹਾ ਲੱਗਦਾ ਵਾ। ਹੈਂ?
ਸੇਵਕਾ, ਕੰਮ ਖਤਰੇ ਵਾਲਾ ਈ।
ਖਤਰੇ ਵਾਲਾ ਤੇ। ਬਾਕੀ ਮੇਰਾ ਵੀ ਸਾਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਭਾਈ, ਤੁਸੀਂ ਵੀ ਕਹਿ ਦਿਓ ਮਾੜਾ ਜਿਹਾ ਯਾਰ, ਤੁਹਾਡੇ ਆਖੇ ਲੱਗਦਾ ਜ਼ਿਆਦਾ ਲੱਗਦੇ ਮੈਨੂੰ ਲੱਗਦਾ।
ਨਹੀਂ, ਲੱਗ ਜਾਣਾ ਆਖੇ।
ਲੱਗ ਜਾਣਾ ਆਖੇ, ਕਰ ਦੇਣਗੇ। ਚਲੋ ਠੀਕ ਆ ਫਿਰ।